ਨਵਾਂਸ਼ਹਿਰ ਦੇ ਰੇਲਵੇ ਰੋਡ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਇੱਕ ਜੈਨ ਪਾਸਰੇ ਵਿਖੇ ਬੈਠਕ ਕੀਤੀ ਗਈ। ਇਸ ਮੌਕੇ ਤੇ ਮਨਮੋਹਨ ਸਿੰਘ ਗੁਲਾਟੀ ਅਤੇ ਸਮੂਹ ਦੁਕਾਨਦਾਰਾਂ ਨੇ ਬੈਠਕ ਕਰਕੇ ਕਿਹਾ ਹੈ ਕਿ 23 ਸਤੰਬਰ ਨੂੰ ਸਾਰਾ ਹੀ ਸ਼ਹਿਰ ਬੰਦ ਰਹੇਗਾ ਅਤੇ ਚੰਡੀਗੜ੍ਹ ਚੌਂਕ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਸਰਕਾਰ ਪ੍ਰਤੀ ਕੀਤਾ ਜਾਵੇਗਾ ਅਤੇ ਡਿਪਟੀ ਕਮਿਸ਼ਨਰ ਨਵਾਂਸ਼ਹਿਰ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਜਾਵੇਗਾ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ।
ਇਹ ਮੀਟਿੰਗ ਜੀ ਅਸੀਂ ਰੇਲਵੇ ਰੋਡ ਦੇ ਜਿਹੜਾ ਰੋਡ ਦੇ ਹਾਲਾਤ ਆ, ਉਹਨਾਂ ਨੂੰ ਦੇਖ ਕੇ ਉਹਦੇ ਸੰਬੰਧੀ ਅਸੀਂ ਇੱਕ ਆਪਸ 'ਚ ਸਾਰੇ ਦੁਕਾਨਦਾਰ ਭਰਾਵਾਂ ਨੇ, ਅਸੀਂ ਐਕਚੁਅਲੀ ਨਵਾਂ ਸ਼ਹਿਰ ਸਾਰੇ ਵਪਾਰ ਮੰਡਲ ਨੂੰ ਇੱਥੇ ਸੱਦਿਆ ਸੀਗਾ ਵੀ ਸਾਰਾ ਵਪਾਰ ਮੰਡਲ ਆਵੇ, ਕਿਉਂਕਿ ਇਕੱਲਾ ਇਹ ਰੇਲਵੇ ਰੋਡ ਦਾ ਮਸਲਾ ਨਹੀਂ ਹੈਗਾ, ਸਾਰੇ ਨਵੇਂ ਸ਼ਹਿਰ ਦਾ ਮਸਲਾ ਹੈ, ਕਿਉਂਕਿ ਕਿਸੇ ਨਾ ਕਿਸੇ ਤਰੀਕੇ 'ਚ ਰੇਲਵੇ ਰੋਡ ਤੇ ਹਰ ਬੰਦੇ ਨੂੰ ਆਉਣਾ ਪੈਂਦਾ, ਕੋਈ ਸਮਾਨ ਲੈਣ ਕਿਸੇ ਤਰ੍ਹਾਂ ਵੀ ਉਹਨੂੰ ਆਉਣਾ ਪੈਂਦਾ। ਅਸੀਂ ਉਸ ਸੰਬੰਧੀ ਵੀ ਮੀਟਿੰਗ ਰੱਖੀ ਸੀ। ਸਾਨੂੰ ਜਿੱਦਾਂ ਲੋਲੀਪੌਪ ਅਸੀਂ ਬਹੁਤ ਖਾਂਦਿਆਂ ਨੂੰ ਬਹੁਤ ਟਾਈਮ ਹੋ ਗਿਆ, ਸਾਨੂੰ ਸਾਲਾਂ ਹੀ ਨਿਕਲ ਗਏ ਆ। ਇਹ ਸੜਕ ਬਣਨ ਲੱਗੀ ਜੀ, ਟੈਂਡਰ ਪਾਸ ਹੋ ਗਿਆ ਜੀ, ਆਹ ਹੋ ਗਿਆ ਜੀ, ਇਹ ਹੋ ਗਿਆ ਜੀ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦਾ ਸੜਕ ਬਣਨੀ ਕਦੋਂ ਆ, ਕਿਸ ਬੰਦੇ ਨੇ ਟੈਂਡਰ ਲਿਆ। ਸਾਨੂੰ ਉਸ ਬੰਦੇ ਦਾ ਨਾਮ ਜਦ ਕੀਤਾ ਜਾਵੇ, ਕਿਸ ਬੰਦੇ ਨੇ ਟੈਂਡਰ ਲਿਆ, ਉਹ ਸਾਨੂੰ ਕਲੀਅਰ ਕੀਤਾ ਜਾਵੇ, ਉਹ ਸਾਡੇ ਨਾਲ ਮਿਲ ਕੇ ਮੀਟਿੰਗ ਕਰਕੇ ਜਾਵੇ। ਨਹੀਂ ਤਾਂ ਅਸੀਂ ਮੰਗਲਵਾਰ ਨੂੰ 9 ਤੋਂ 12 ਬਾਜ਼ਾਰ ਬੰਦ ਰੱਖਾਂਗੇ, ਪਲੱਸ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਆਪਾਂ ਆਪਣਾ ਰੋਸ ਮੁਜ਼ਾਹਰਾ ਜਿਹੜਾ ਕਰਾਂਗੇ। ਅਸੀਂ ਰੋਸ ਮੁਜ਼ਾਹਰਾ, ਅਸੀਂ ਕਿਸੇ ਨੂੰ ਪਰੇਸ਼ਾਨੀ ਦੇਣਾ ਨਹੀਂ ਸੀ ਚਾਹੁੰਦੇ, ਪਰ ਅਸੀਂ ਇਹ ਦੇਖ ਲਿਆ ਵੀ ਇਹਦਾ ਕੋਈ ਹੱਲ ਹੈ ਨਹੀਂ। ਅਸੀਂ ਚੰਡੀਗੜ੍ਹ ਚੌਂਕ ਨੂੰ ਜਾਮ ਕਰਾਂਗੇ, ਬੰਦ ਕਰਾਂਗੇ ਉੱਥੇ। ਜੇ ਤਾਂ ਤਦ ਵੀ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਪ੍ਰੋਟੈਸਟ ਨੂੰ ਤੇਜ਼ ਕੀਤਾ ਜਾਊਗਾ। ਉਹ ਜਿਸ ਤਰ੍ਹਾਂ ਵੀ ਹੋਇਆ, ਆਪਾਂ ਸਾਰੇ ਸਹਿਮਤੀ ਨਾਲ ਉਹਨੂੰ ਤੇਜ਼ ਕੀਤਾ ਜਾਊਗਾ, ਕਿਸ ਤਰ੍ਹਾਂ ਵੀ ਹੋ ਸਕਦਾ। ਤੇ ਲੋਲੀਪੌਪ ਤੁਹਾਨੂੰ ਪਤਾ ਹੀ ਆ, ਹੁਣ ਇਹ ਜਿਹੜੀ ਇੱਕ ਪਾਈਪਿੰਗ ਜਿਹੜੀ ਚੱਲਦੀ ਪਈ ਹੈ, ਪਾਈਪਿੰਗ ਟੁੱਟੀ ਹੋਈ ਹੈ। 5-6 ਦਿਨ ਤੋਂ ਕੋਈ ਵੀ ਪੁੱਛਣ ਤੱਕ ਨਹੀਂ ਆਇਆ ਵੀ ਕਾਹਦੀ ਪਾਈਪਿੰਗ ਲੀਕੇਜ ਆ। ਜਿੰਨਾ ਬਰਸਾਤ ਦਾ ਪਾਣੀ ਸੀ, ਉਸ ਤੋਂ ਵੱਧ ਪਾਣੀ ਹੁਣ ਇਸ ਵੇਲੇ ਖੜਾ ਹੈ। ਕੀ ਮਤਲਬ ਇਸ ਚੀਜ਼ ਦਾ? ਕੋਈ ਪੁੱਛਣ ਨਹੀਂ ਆ ਰਿਹਾ, ਕੀ ਮਤਲਬ ਇਹਦਾ? ਇਹ ਸਾਰੇ ਜਿਹੜੀ ਪੋਲਿਟਿਕਸ ਆ ਨਾ, ਪੋਲਿਟਿਕਸ ਆਪਣੇ ਘਰਾਂ ਤੱਕ ਰੱਖ ਕੇ ਤੇ ਇਨਸਾਨੀਅਤ ਦੇ ਨਾਤੇ ਸਾਡੇ ਕੋਲ ਇਕੱਠੇ ਹੋਵੋ, ਤਾਂ ਕਿ ਆਪਾਂ ਕੋਈ ਆਪਣੇ ਸ਼ਹਿਰ ਦਾ ਦੁਕਾਨਦਾਰਾਂ ਦਾ ਹੱਲ ਕਰ ਲਈਏ। ਦੁਕਾਨਾਂ ਬੰਦ ਹੋ ਰਹੀਆਂ, ਉਹਦਾ ਕੀ ਫਾਇਦਾ ਉਹਦਾ? ਦੁਕਾਨਾਂ ਤਾਂ ਬੰਦ ਹੀ, ਫਿਰ ਅਸੀਂ ਵੀ 4 ਘੰਟੇ ਅਸੀਂ ਬੰਦ ਕਰ, ਕੰਮ ਕਰਦੇ ਹੈ ਨਹੀਂ, ਅਸੀਂ ਬੰਦ ਕਰ ਦਿੰਦੇ ਹਾਂ। ਪਿਛਲੀ ਵਾਰ ਵੀ ਆਪਾਂ ਡੀਸੀ ਸਾਹਿਬ ਨੂੰ ਚਾਬੀਆਂ ਦੇਣ ਗਏ ਸੀਗੇ, ਫਿਰ ਇਸ ਵਾਰ ਫਿਰ ਡੀਸੀ ਸਾਹਿਬ ਨੂੰ ਚਾਬੀਆਂ ਦੇ ਦਾਂਗੇ ਵੀ ਕੰਮ ਕਰਦੇ ਹੈ ਨਹੀਂ, ਤੁਸੀਂ ਰੱਖ ਲਓ ਚਾਬੀਆਂ, ਅਸੀਂ ਕੀ ਕਰਨਾ, ਸਾਨੂੰ ਤਾਂ ਖਰਚੇ ਹੀ ਪੈਂਦੇ ਆ, ਖਰਚੇ ਵੱਧ ਜਾਣਗੇ ਸਾਡਾ। ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੀਡੀਆ ਵਾਲੇ ਜਿਹੜੇ ਆਏ ਆ, ਇਹ ਸਾਡੀ ਗੱਲ ਜਿਹੜੀ ਆ ਸੀਐਮ ਸਾਹਿਬ ਤੱਕ ਪਹੁੰਚਾਈ ਜਾਵੇ। ਇੱਕ ਰੇਲਵੇ ਰੋਡ ਦਾ ਮੁੱਦਾ, ਜਦੋਂ ਸੀਐਮ ਸਾਹਿਬ ਨੂੰ ਅਰਜ਼ੀ ਆ ਵੀ ਜਦੋਂ ਤੁਸੀਂ ਕਿਤੇ ਜਾਂਦੇ ਆ, ਕੋਈ ਟੈਂਡਰ ਪਾਸ ਨਹੀਂ ਹੁੰਦਾ, ਰਾਤੋਂ ਰਾਤ ਸੜਕ ਬਣ ਜਾਂਦੀ ਹੈ, ਇੱਥੇ ਕੀ ਪ੍ਰੋਬਲਮ ਹੈ? ਇਹਦੀ ਪ੍ਰੋਬਲਮ ਸਾਨੂੰ ਦੱਸ ਦਿਓ ਕੀ ਹੈਗਾ ਵੀ ਟੈਂਡਰ ਕਿਉਂ ਨਹੀਂ ਪਾਸ ਹੁੰਦਾ। ਤੁਸੀਂ ਨਹੀਂ ਪਾਸ ਕਰਦੇ ਤਾਂ ਸਾਨੂੰ ਦੱਸ ਦਿਓ, ਸਾਡੇ ਕੋਲ ਸੰਸਥਾਵਾਂ ਹੈਗੀਆਂ ਸੜਕ ਬਣਾਉਣ ਨੂੰ, ਸਾਨੂੰ ਲਿਖ ਕੇ ਦੇ ਦਿਓ ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਸੰਸਥਾਵਾਂ ਹੈਗੀਆਂ, ਅਸੀਂ ਉਹਨਾਂ ਕੋਲ ਬਣਵਾ ਲਾਂਗੇ। ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਅਸੀਂ ਆਪਣਾ ਪੈਸਾ ਹੀ, ਤੁਸੀਂ ਸਾਡਾ ਪੈਸਾ ਹੀ ਸਾਡੇ ਤੇ ਲਾਣਾ, ਸਾਡੀ ਜੀਐਸਟੀ ਜੋ ਸਾਡੇ ਇਨਕਮ ਟੈਕਸ ਤੋਂ ਤੁਸੀਂ ਜਿਹੜਾ ਪੈਸਾ ਸਾਡੇ ਤੇ ਲਾਣਾ, ਸਾਨੂੰ ਤੁਸੀਂ ਭਿਖਾਰੀ ਬਣਾ ਕੇ ਰੱਖਿਆ ਹੋਇਆ, ਅਸੀਂ ਹੱਥ ਫੈਲਾ ਕੇ ਬੈਠੇ ਆ, ਜਦ ਕਿ ਸਾਡਾ ਰਾਈਟ ਆ ਇਹ। ਇਹ ਸਾਡੇ ਰਾਈਟ ਆ, ਸਾਡੇ ਰਾਈਟ ਸਾਨੂੰ ਨਹੀਂ ਮਿਲਦੇ ਪਏ। ਆਪਣੇ ਰਾਈਟ ਲੈਣ ਲਈ ਹੁਣ ਸਾਨੂੰ ਜੋ ਵੀ ਤਿੱਖਾ ਕਰਨਾ ਪਊਗਾ, ਉਹ ਤਿੱਖਾ ਅਸੀਂ ਕੰਮ ਕਰਾਂਗੇ ਜੀ ਅਸੀਂ।
ਜੀ, ਰੇਲਵੇ ਰੋਡ ਦੇ ਰਿਗਾਰਡਿੰਗ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਦਾ, ਹੋਰ ਵੀ ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਆਪਣੇ ਰੇਲਵੇ ਰੋਡ, ਗੀਤਾ ਭਵਨ ਰੋਡ, ਸਲੋਹ ਰੋਡ ਜਾਂ ਸਾਰੇ ਪੂਰੇ ਸ਼ਹਿਰ ਦੇ ਸਾਰੇ ਵਪਾਰੀਆਂ ਨੂੰ ਇੱਕ ਸੱਦਾ ਹੈ ਕਿ ਤੁਸੀਂ ਮੰਗਲਵਾਰ ਨੂੰ ਸਵੇਰੇ 9 ਵਜੇ ਚੰਡੀਗੜ੍ਹ ਚੌਂਕ ਸਾਡੇ ਨਾਲ ਖੜੇ ਹੋਵੋ, ਸਾਡਾ ਸਾਥ ਦਿਓ ਤਾਂ ਕਿ ਅਸੀਂ ਇਸ ਰੋਡ ਨੂੰ ਅਸੀਂ ਬਿਲਕੁਲ ਠੀਕ ਕਰ ਸਕੀਏ।
ਜਿੱਦਾਂ ਕਿ ਗੁਲਾਟੀ ਭਾਈ ਸਾਹਿਬ ਨੇ ਦੱਸ ਦਿੱਤਾ, ਇਹ ਪਰਦੇਸੀ ਜੀ ਤੁਹਾਨੂੰ ਵੀ ਪਤਾ, ਇਹ ਅੱਜ ਦੀ ਗੱਲ ਨਹੀਂ ਹੈ, ਇਹ ਸਾਲ ਡੇਢ ਸਾਲ ਹੋ ਗਏ ਆ ਦੁਕਾਨਦਾਰਾਂ ਨੂੰ ਬੇਵਕੂਫ ਬਣਾ ਰਹੇ ਆ ਔਰ ਬਿਲਕੁਲ ਦੁਕਾਨਦਾਰਾਂ ਦਾ ਕੰਮ ਠੱਪ ਹੋ ਚੁੱਕਾ। ਹੁਣ ਇਹ ਇਸ ਚੀਜ਼ ਦਾ ਨਹੀਂ ਹੈ, ਪਹਿਲਾਂ ਤਾਂ ਇਹਨਾਂ ਨੇ 10 ਸਤੰਬਰ ਦਿੱਤੀ ਸੀ, ਉਸ ਤੋਂ ਬਾਅਦ ਕਹਿੰਦੇ ਜੀ ਵੀ ਆਪਣੇ 10 ਸਤੰਬਰ ਨੂੰ ਅਸੀਂ ਸ਼ੁਰੂ ਕਰ ਦੇਵਾਂਗੇ। 9 ਸਤੰਬਰ ਨੂੰ ਇਹਨਾਂ ਦਾ ਟੈਂਡਰ ਪਾਸ ਵੀ ਹੋ ਗਿਆ, ਹੁਣ ਇਹ ਅੱਜ 19 ਤਰੀਕ ਹੋ ਗਈ। ਇਹ ਕਾਰਨ ਨਹੀਂ ਸਮਝ ਆਇਆ, ਇਹ ਮਤਲਬ ਬਣਨੀ ਆ ਜਾਂ ਨਹੀਂ ਬਣਨੀ। ਹੁਣ ਅਸੀਂ ਇਸੇ ਮਤਲਬ ਮੁੱਦੇ ਤੇ ਆ, ਮੰਗਲਵਾਰ ਨੂੰ 9 ਤੋਂ 12 ਸ਼ਹਿਰ ਬੰਦ ਕਰਕੇ ਨਾ ਅਸੀਂ ਚੰਡੀਗੜ੍ਹ ਚੌਂਕ ਤੇ ਧਰਨਾ ਦਿੱਤਾ। ਜੇ ਉਹਦਾ ਹੱਲ ਨਿਕਲ ਗਿਆ ਠੀਕ ਆ, ਨਹੀਂ ਤਾਂ ਉਸ ਤੋਂ ਫਰਦਰ ਅਸੀਂ ਕਿਆ ਕਾਰਵਾਈ ਕਰਨੀ ਆ ਉਹ ਅਸੀਂ ਉੱਥੇ ਬੈਠ ਕੇ ਆਪਣੀ ਮੀਟਿੰਗ ਕਰਕੇ ਅਸੀਂ ਆਪਣੇ ਫੈਸਲਾ।